KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਬੀਤੇ ਦਿਨੀ ਸ਼ਹੀਦ ਬਾਬਾ ਆਲਮ ਸਿੰਘ ਜੀ ਨੱਚਣਾ ਦੀ ਯਾਦ ਨੂੰ ਸਮਰਪਿਤ ਜਥੇਦਾਰ ਬਾਬਾ ਸੁਖਦੇਵ ਸਿੰਘ ਜੀ ਲੋਪੋ ਅਤੇ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਦੀ ਅਗਵਾਈ ਵਿੱਚ ਨਿਸ਼ਾਨ ਸਾਹਿਬ ਅਤੇ ਨਗਾਰਿਆਂ ਦੀ ਗੂੰਜ ਹੇਠ ਗੁਰਦੁਆਰਾ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਤਰਨਾ ਦਲ ਵੱਲੋਂ ਮਹੱਲਾ ਖੇਡਿਆ ਗਿਆ। ਮਹੱਲੇ ਵਿੱਚ ਨਿਹੰਗ ਸਿੰਘਾਂ ਦਾ ਵਿਸ਼ਾਲ ਕਾਫਲਾ ਘੋੜਿਆਂ, ਗੱਡੀਆਂ ਤੇ ਪੈਦਲ ਮਾਰਚ ਕਰਦੇ ਹੋਏ ਸ਼ਹਿਰ ਦੀ ਪਰਿਕਰਮਾ ਕਰਦਾ ਹੋਇਆ ਅਗਵਾੜ ਡਾਲਾ ਲੋਪੋ ਦੇ ਖੁੱਲ੍ਹੇ ਮੈਦਾਨ ਵਿੱਚ ਵੱਖ-ਵੱਖ ਗੱਤਕੇ ਦੇ ਜ਼ੋਰ ਵਿਖਾਉਂਦੇ ਹੋਏ ਪਹੁੰਚੇ, ਜਿੱਥੇ ਨਿਹੰਗ ਸਿੰਘਾਂ ਨੇ ਘੋੜਿਆਂ ਨੂੰ ਦੌੜਾਇਆ ਅਤੇ ਵੱਧ ਤੋਂ ਵੱਧ ਕਿੱਲੇ ਪੁੱਟ ਕੇ ਇਨਾਮ ਪ੍ਰਾਪਤ ਕੀਤੇ ਅਤੇ ਅਜੋਕੀ ਪੀੜ੍ਹੀ ਨੂੰ ਖਾਲਸਾਈ ਜੰਗਜੂ ਪੁਰਾਤਨ ਖੇਡਾਂ ਨਾਲ ਜੋੜਿਆ ਗਿਆ। ਇਸ ਮੌਕੇ ਦਸ਼ਮੇਸ਼ ਤਰਨਾ ਦਲ ਦੇ ਮੁਖੀ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਨਨਕਾਣਾ ਸਾਹਿਬ, ਜਥੇਦਾਰ ਬਲਜੀਤ ਸਿੰਘ ਜੀ ਜਲੰਧਰ, ਜਥੇਦਾਰ ਹਰੀ ਸਿੰਘ ਜੀ ਕਲਿਆਣ, ਜਥੇਦਾਰ ਰਾਜ ਸਿੰਘ ਜੀ ਗੰਗਾਨਗਰ, ਜਥੇਦਾਰ ਬਲਦੇਵ ਸਿੰਘ ਜੀ ਮੋਗਾ, ਜਥੇਦਾਰ ਚਮਕੌਰ ਸਿੰਘ ਜੀ ਮੋਗਾ, ਜਥੇਦਾਰ ਪ੍ਰਿਤਪਾਲ ਸਿੰਘ ਜੀ ਪਾਰਸ, SGPC member Gurcharan Singh Grewal ਆਦਿ ਵੱਲੋਂ ਹਾਜ਼ਰੀ ਲਗਵਾਈ ਗਈ। ਅੰਤ ਵਿੱਚ ਜਥੇਦਾਰ ਬਾਬਾ ਸੁਖਦੇਵ ਸਿੰਘ ਜੀ ਲੋਪੋ ਵੱਲੋਂ ਆਈਆਂ ਨਿਹੰਗ ਸਿੰਘ ਜਥੇਬੰਦੀਆਂ ਦਾ ਧੰਨਵਾਦ ਕੀਤਾ। Bureau report, KAIRE LIVE STAR.
ਨਹੀਂ ਬਾਬਾ ਜੀ, ਜਿਹੜਾ ਅੱਜ ਗੁਰਮਤਿ ਸਮਾਗਮ ਕਰਾਇਆ ਗਿਆ ਸੀਗਾ ਜੀ, ਜਾਂ ਅੱਜ ਮਹੱਲਾ ਕੱਢਿਆ ਜਾਣਾ ਗਾ ਜੀ, ਕਿਹਨਾਂ ਨੂੰ ਸਮਰਪਿਤ ਕਰਵਾਇਆ ਗਿਆ ਜੀ?
ਇਹ ਜੀ ਜਿਹੜਾ ਸਵੇਰੇ ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਆ। ਸਵੇਰੇ ਅੰਮ੍ਰਿਤ ਵੇਲੇ ਅਸੀਂ ਸਤਿਗੁਰੂ ਰਵਿਦਾਸ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ ਮਨਾ ਕੇ ਹਟੇ ਹਾਂ ਤੇ ਉਸ ਤੋਂ ਬਾਅਦ ਸਾਲਾਨਾ ਜਿਹੜਾ ਸਾਡਾ ਸਮਾਗਮ ਹੁੰਦਾ ਹਰੇਕ ਸਾਲ, ਇੱਥੋਂ ਸ਼ਹੀਦ ਬਾਬਾ ਆਲਮ ਸਿੰਘ ਜੀ ਨੱਚਣਾ, ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇੱਥੋਂ ਮਹੱਲਾ ਕੱਢਦੇ ਹਾਂ ਤੇ ਜੋ ਹਰੇਕ ਸਾਲ ਕੱਢਿਆ ਜਾਂਦਾ ਹੈ। ਤੇ ਇਸ ਵੇਲੇ ਮਹੱਲੇ ਦੀ ਤਿਆਰੀ ਹੈ ਤੇ ਫੌਜਾਂ ਜਿਹੜੀਆਂ ਲਾਡਲੀਆਂ ਉਹ ਪਹੁੰਚ ਚੁੱਕੀਆਂ ਨੇ, ਘੋੜੇ ਵੀ ਆ ਗਏ ਨੇ, ਦਲ ਪੰਥ ਵੀ ਹੈ। ਤੇ ਇੱਥੋਂ ਜਿਹੜੇ ਮੌਜੂਦਾ ਮੁਖੀ ਨੇ ਦਸ਼ਮੇਸ਼ ਤਰਨਾ ਦਲ ਦੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਉਹ ਵੀ ਪਹੁੰਚੇ ਨੇ। ਹੋਰ ਰਾਜਨੀਤਿਕ ਪਾਰਟੀਆਂ ਵੀ ਸਾਰੀਆਂ ਪਹੁੰਚਦੀਆਂ ਨੇ, ਹਾਜ਼ਰੀਆਂ ਲਵਾਉਂਦੀਆਂ ਨੇ ਤੇ ਅੱਜ ਅਸੀਂ ਮਹੱਲਾ ਇੱਥੇ ਕੱਢ ਰਹੇ ਹਾਂ।
ਬਾਬਾ ਜੀ, ਇਹ ਕਿਸ ਸਥਾਨ ਤੋਂ ਮਹੱਲਾ ਜਿਹੜੇ ਕਿਸ ਸਥਾਨ ਤੋਂ ਕੱਢਿਆ ਜਾ ਰਿਹਾ ਤੇ ਕਿੱਥੇ ਕਿੱਥੇ ਹੁੰਦਾ ਹੋਇਆ ਰਵਾਨਗੀ ਤੇ ਜਿਹੜੇ ਬਾਅਦ ਇਹਦੀ ਸਮਾਪਤੀ ਕਿੱਥੇ ਹੋਵੇਗੀ?
ਇਹ ਮਹੱਲਾ ਜੀ ਆਪਣਾ ਗੁਰਦੁਆਰਾ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜੋ ਕਿ ਤਰਨਾ ਦਲ ਨਿਹੰਗ ਸਿੰਘਾਂ ਦਾ ਛਾਉਣਾ ਹੈ, ਮਹੱਲਾ ਬਾਗ ਖੇਤਾ ਰਾਮ ਤੋਂ ਇਹ ਸ਼ੁਰੂ ਹੋਣਾ ਹੈ, ਜਗਰਾਉਂ ਤੋਂ। ਇਹ ਤੋਂ ਸ਼ੁਰੂ ਹੋ ਕੇ ਇਹ ਲਿੰਕ ਰੋਡ, ਲਿੰਕ ਰੋਡ ਤੋਂ ਝਾਂਸੀ ਚੌਂਕ, ਫਿਰ ਆਪਣਾ ਬਾਇਆ ਰਾਏਕੋਟ ਰੋਡ ਹੋ ਕੇ ਤੇ ਭੱਦਰਕਾਲੀ ਮੰਦਿਰ ਕੋਲ ਦੀ ਜਿਹੜਾ ਅੱਗੇ ਜਾ ਕੇ ਆਪਣਾ ਅਗਵਾੜ ਡਾਲਾ ਸ਼ਹਿਪੁਰੀ ਵਾਲਾ ਗਰਾਊਂਡ ਆ, ਉੱਥੇ ਜਾ ਕੇ ਫਿਰ ਘੋੜ ਦੌੜਾਂ ਹੁੰਦੀਆਂ ਨੇ ਤੇ ਗੱਤਕਾਬਾਜੀ, ਨੇਜਾਬਾਜੀ ਜੋ ਵੀ ਉੱਥੇ ਜਾ ਕੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਉਹ ਆਪਣੇ ਕਰਤੱਵ ਜਿਹੜੀਆਂ ਦਿਖਾਉਂਦੀਆਂ ਨੇ ਤੇ ਖੇਡਦੀਆਂ ਨੇ।
ਕਾਲੇ ਕਾਲੇ ਜੱਗੀ ਕਰਨਾਈਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਜਾਵੇ ਜੰਗੀ ਜਰਨੈਲਾਂ ਨੂੰ ਭਾਵੇ। ਚਿੱਟਿਆ ਬਾਜਾਂ ਵਾਲਿਆ ਸਤਿਗੁਰਾ, ਰੱਖੋ ਬਿਰਧ ਬਣੇ ਦੀ ਲਾਜ। ਜਿੱਦਾਂ ਕਬਜ਼ਾ ਸ਼ਹੀਦਾਂ ਸਿੰਘਾਂ ਸਰਬੱਤ ਗੁਰਦੁਆਰਾ ਜੀ ਕਾ ਖਾਲਸਾ ਜਪੈ ਸਦਾ ਅਕਾਲ, ਅਕਾਲ, ਅਕਾਲ। ਤੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੱਜ ਗੱਜ ਕੇ ਜੈਕਾਰਾ ਲਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੱਜ ਗੱਜ ਕੇ ਜੈਕਾਰਾ ਲਾਵੇ, ਨਿਹਾਲ ਹੋ ਜਾਵੇ, ਪੰਜ ਪਿਆਰਿਆਂ ਦੇ ਮਨ ਨੂੰ ਭਾਵੇ।
ਗੱਜ ਕੇ ਜੈਕਾਰੇ ਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ
ਨਿਹਾਲ ਹੋ ਜਾਵੇ, ਗੁਰੂ ਦੀਆਂ ਲਾਡਲੀਆਂ ਫੌਜਾਂ ਦੇ ਮਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਕਿ ਭਾਈ ਸ਼ਿਵਪੁਰੀ ਵਾਲੇ ਗਰਾਊਂਡ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਗੱਜ ਕੇ ਜੈਕਾਰਾ ਜਾਵੇ, ਸੋਹਣਾ ਹੋਇਆ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹਿਰ ਜਗਰਾਵਾਂ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਧੰਨ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਛਾਉਣੀ ਨਿਹੰਗ ਸਿੰਘਾਂ ਖੇਤਾਰਾਮ ਦੇ ਬਾਗ ਦੇ ਵਿੱਚੋਂ ਜੋ ਹਰ ਸਾਲ ਹੀ ਨਗਰ ਦੇ ਭਲੇ ਵਾਸਤੇ ਅਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ੀ ਹੋਈ ਖਾਲਸਾਈ ਜਾਹੋ ਜਲਾਲ ਦਾ ਪ੍ਰਤੀਕ ਮਹੱਲਾ, ਉਹ ਸਵੇਰੇ ਅੰਮ੍ਰਿਤ ਵੇਲੇ ਭੋਗ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਉਣ ਤੋਂ ਉਪਰੰਤ ਜਿਹੜਾ ਸਜਾਇਆ ਗਿਆ, ਜਿਸ ਦੇ ਵਿੱਚ ਨਿਹੰਗ ਸਿੰਘਾਂ ਨੇ ਆਪਣੇ ਜੰਗਜੂ ਕਰਤੱਵ ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ੇ ਹੋਏ ਹਨ, ਉਹਨਾਂ ਦੇ ਜੌਹਰ ਵਿਖਾ ਕੇ ਸੰਗਤਾਂ ਨੂੰ ਜਿਹੜਾ ਵਾ ਉਹ ਨਿਹਾਲ ਕੀਤਾ ਵਾ। ਤੇ ਇਹ ਜਿਹੜੇ ਮਹੱਲੇ ਹਨ, ਹਰ ਸਾਲ ਹੀ ਧੰਨ ਧੰਨ ਬਾਬਾ ਆਲਮ ਸਿੰਘ ਜੀ ਸ਼ਹੀਦ, ਜੋ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਹਿਰੇਦਾਰ ਚੌਰ ਬਰਦਾਰ ਸਨ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਵੱਲੋਂ ਬਖਸ਼ਿਸ਼ ਕੀਤੇ ਸ਼੍ਰੀ ਅਨੰਦਪੁਰ ਸਾਹਿਬ ਜੀ ਦੇ ਖਾਲਸੇ ਹੋਲੇ ਮਹੱਲੇ ਤੋਂ ਪਹਿਲਾਂ ਇੱਥੇ ਜਿਹੜਾ ਉਹ ਆਪਣਾ ਅਨੰਦਪੁਰ ਸਾਹਿਬ ਵਾਲੀ ਝਾਕੀ ਆ, ਅਨੰਦਪੁਰ ਸਾਹਿਬ ਵਾਲਾ ਦ੍ਰਿਸ਼ ਹੈ, ਉਹ ਪੇਸ਼ ਕਰਨ ਦਾ ਜਿਹੜਾ ਖਾਲਸਾ ਯਤਨ ਕਰਦਾ ਹੈ। ਸੋ ਬਾਬਾ ਸੁਖਦੇਵ ਸਿੰਘ ਜੀ ਲੋਪੋ ਜੋ ਇੱਥੋਂ ਦੇ ਮੁੱਖ ਸੇਵਾਦਾਰ ਹਨ, ਉਹਨਾਂ ਵੱਲੋਂ ਇਹ ਪ੍ਰਬੰਧ ਕੀਤਾ ਜਾਂਦਾ ਹੈ ਇਲਾਕੇ ਦੀ ਸੰਗਤ ਦੇ ਨਾਲ ਸਹਿਯੋਗ ਕਰਕੇ, ਜਿਸ ਦੇ ਵਿੱਚ ਸਾਰੀਆਂ ਜਥੇਬੰਦੀਆਂ, ਦਲਾਂ ਪੰਥਾਂ ਦੇ ਮੁਖੀ ਸਾਹਿਬਾਨ ਹਾਜ਼ਰ ਹੁੰਦੇ ਹਨ। ਅੱਜ ਵੀ ਸਾਰੇ ਹਾਜ਼ਰ ਹੋਏ ਹਨ।
ਸੋ ਬਾਬਾ ਜੀ, ਆਪਾਂ ਜੇ ਬਹੁਤੀ ਗੱਲ ਕਰੀਏ, ਬਹੁਤੇ ਸਿੱਖ ਤਾਂ ਮਹੱਲੇ ਬਾਰੇ ਆ ਜਿਹੜੇ ਇਹਦੀ ਮਹੱਤਤਾ ਬਾਰੇ ਨਹੀਂ ਜਾਣਦੇ। ਅਕਸਰ ਜਿਹੜੀ ਪੁਰਾਤਨ ਰਵਾਇਤ ਹੈ ਮਹੱਲੇ ਦੀ ਕੀ ਹੈ ਜੀ, ਥੋੜ੍ਹਾ ਜਾਣਕਾਰੀ ਦਿਓ।
ਇਹ ਜੀ ਮਹੱਲਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਜੀ ਧਰਤੀ ਤੇ ਪਹਿਲੀ ਵਾਰੀ ਸ਼ੁਰੂ ਕਰਕੇ ਤੇ ਹਰ ਸਾਲ ਹੀ ਉੱਥੇ ਲਾਉਣਾ ਸ਼ੁਰੂ ਕੀਤਾ ਸੀ। ਤੇ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਅਨੰਦਪੁਰ ਸਾਹਿਬ ਨੂੰ ਛੱਡ ਕੇ ਗਏ ਸਨ ਤੇ ਉਸ ਵੇਲੇ ਵੀ ਜਦੋਂ ਬਾਬਾ ਅਜੀਤ ਸਿੰਘ ਜੀ ਨੇ ਸਵਾਲ ਕੀਤਾ ਸੀ, ਭਾਈ ਚੌਪਾ ਸਿੰਘ ਜੀ ਨੇ ਸਵਾਲ ਕੀਤਾ ਸੀ ਗੁਰੂ ਸਾਹਿਬ ਜੀ ਨੂੰ ਵੀ ਆਪਾਂ ਅੱਜ ਅਨੰਦਪੁਰ ਸਾਹਿਬ ਨੂੰ ਛੱਡ ਕੇ ਜਾ ਰਹੇ ਹਾਂ, ਕਿਤੇ ਦੁਬਾਰਾ ਵੀ ਆਪਾਂ ਇੱਥੇ ਆਵਾਂਗੇ? ਤੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਇਹ ਗੱਲ ਕਹੀ ਸੀ ਵੀ ਆਪਾਂ ਹਰ ਸਾਲ ਹੀ ਇੱਥੇ ਹੋਇਆ ਕਰਾਂਗੇ। ਤੇ ਕਦੋਂ ਹੋਇਆ ਕਰਾਂਗੇ? ਜਦੋਂ ਮੇਰਾ ਖਾਲਸਾ ਇੱਥੇ ਹੋਲਾ ਮਹੱਲਾ ਖੇਡਣ ਆਇਆ ਕਰੂਗਾ। ਇਹ ਹੋਲਾ ਮਹੱਲਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਇਸ ਕਰਕੇ ਸ਼ੁਰੂ ਕੀਤਾ ਸੀ ਕਿਉਂਕਿ ਪਹਿਲਾਂ ਖਾਲਸਾਈ ਜਿਹੜੀ ਰਵਾਇਤ ਦੇ ਮੁਤਾਬਕ ਜਿਹੜੀ ਇਹ ਹੋਲੀਆਂ, ਜਿਹਨੂੰ ਹੋਲਕਾ ਦਹਿਨ ਕਹਿੰਦੇ ਹਨ, ਉਹ ਮਨਾਇਆ ਜਾਂਦਾ ਸੀ। ਤੇ ਆਪਣਾ ਵੇਖੋ ਵੇਖੀ ਜਿਹੜੇ ਗੁਰਮਤਿ ਦੇ ਨਾਲ ਲੋਕ ਜੁੜੇ ਹੋਏ ਸਨ, ਜਿਹੜੀ ਸੰਗਤ ਗੁਰਮਤਿ ਦੇ ਨਾਲ ਜੁੜੀ ਹੋਈ ਸੀ, ਉਹ ਵੀ ਹੋਲਕਾ ਦਹਿਨ ਕਰਦੇ ਸਨ ਅਤੇ ਕਿਸੇ ਦੇ ਚਿੱਕੜ ਪਾ ਦੇਣਾ, ਰੰਗ ਪਾ ਦੇਣੇ, ਉਹੋ ਜਿਹੀਆਂ ਖੇਡਾਂ ਖੇਡਦੇ ਸਨ। ਤੇ ਗੁਰੂ ਸਾਹਿਬ ਨੇ ਫਿਰ ਇਹਨਾਂ ਨੂੰ ਗੁਰਮਤਿ ਦੇ ਸਿਧਾਂਤ ਵੱਲ ਜੋੜ ਕੇ ਅਤੇ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸ਼ਸਤਰ ਗੁਰੂ ਸਾਹਿਬ ਜੀ ਨੂੰ ਬਖਸ਼ਿਸ਼ ਕੀਤੇ ਸਨ ਖਾਲਸੇ ਨੂੰ ਗੁਰੂ ਸਾਹਿਬ ਜੀ ਦੀ ਮਰਿਆਦਾ ਦੇ ਅਨੁਸਾਰ, ਉਹਨਾਂ ਖਾਲਸੇ ਆਪਣਾ ਸ਼ਸਤਰਾਂ ਦਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਜਿਹੜਾ ਹਰ ਸਾਲ ਹੋਲੇ ਮਹੱਲੇ ਦੇ ਚੇਤ ਦੇ ਮਹੀਨੇ ਦੇ ਵਿੱਚ ਵੇਖੋ, ਇਸੇ ਮਹੀਨਿਆਂ ਦੇ ਵਿੱਚ ਹੀ ਤੁਸੀਂ ਸਾਰੇ ਕਾਰੋਬਾਰ ਵੇਖੋਗੇ, ਮਾਰਚ ਦੇ ਮਹੀਨੇ ਦੇ ਵਿੱਚ, ਚੇਤ ਦੇ ਮਹੀਨੇ ਦੇ ਵਿੱਚ ਹੀ ਹੁੰਦੇ ਹਨ। ਜੇ ਬੱਚਿਆਂ ਦੇ ਪੇਪਰ ਹੁੰਦੇ ਹਨ, ਜੇ ਰਿਜ਼ਲਟ ਆਉਣੇ ਹਨ ਤੇ ਉਦੋਂ ਹੀ ਆਉਂਦੇ ਆ। ਜੇ ਕੋਈ ਆਪਣਾ ਹਿਸਾਬ ਕਿਤਾਬ ਹੁੰਦੇ ਹਨ ਸਰਕਾਰੀ ਖਜ਼ਾਨਿਆਂ ਦੇ ਕਿਤੇ ਵੀ, ਉਹ ਵੀ ਇਹਨਾਂ ਦਿਨਾਂ ਦੇ ਵਿੱਚ ਹੀ ਹੁੰਦੇ ਹਨ। ਤੇ ਗੁਰੂ ਸਾਹਿਬ ਜੀ ਨੇ ਉਸ ਵੇਲੇ ਆਪਣੇ ਖਾਲਸੇ ਨੂੰ ਇਹ ਹੁਕਮ ਕੀਤਾ ਸੀ ਵੀ ਵੱਧ ਤੋਂ ਵੱਧ ਗੁਰਬਾਣੀ ਪੜ੍ਹੋ, ਵੱਧ ਤੋਂ ਵੱਧ ਗੁਰਬਾਣੀ ਕੰਠ ਕਰੋ, ਵੱਧ ਤੋਂ ਵੱਧ ਸ਼ਸਤਰ ਵਿੱਦਿਆ ਸਿੱਖੋ, ਘੋੜਸਵਾਰੀ ਸਿੱਖੋ। ਅਤੇ ਉਹ ਜਿਹੜੀਆਂ ਸਤਿਗੁਰੂ ਜੀ ਆਪ ਜਿਹੜੀ ਚਰਨ ਗੰਗਾ ਸਟੇਡੀਅਮ ਹੈ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ, ਜਿਸ ਦੇ ਵਿੱਚ ਹਰ ਆਪਣਾ ਹੋਲੇ ਮਹੱਲੇ ਦੀ ਜਿਹੜੀ ਪੁੰਨਿਆ ਹੁੰਦੀ ਹੈ, ਉਸ ਤੋਂ ਅਗਲੇ ਦਿਨ ਖਾਲਸਾ ਇਕੱਤਰ ਹੁੰਦਾ ਹੈ, ਘੱਟੋ ਘੱਟ 20-25 ਲੱਖ ਦੀ ਗਿਣਤੀ ਦੇ ਵਿੱਚ ਇਕੱਠਾ ਹੁੰਦਾ ਹੈ। ਉੱਥੇ ਫਿਰ ਜਿਹੜੇ ਸਿੰਘਾਂ ਨੇ ਵੱਧ ਤੋਂ ਵੱਧ ਗੁਰਬਾਣੀ ਕੰਠ ਕੀਤੀ ਹੁੰਦੀ ਆ, ਕਿਉਂਕਿ ਉਹ ਜਿਹੜੀ ਭਾਵਨਾ ਹੁੰਦੀ ਆ ਸਿੱਖਾਂ ਦੀ ਉਸ ਵੇਲੇ ਹੁੰਦੀ ਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਚਰਨ ਗੰਗਾ ਸਟੇਡੀਅਮ ਦੇ ਵਿੱਚ ਸਾਹਿਬਜ਼ਾਦਿਆਂ ਦੇ ਸਮੇਤ, ਮਾਤਾਵਾਂ ਦੇ ਸਮੇਤ ਇੱਥੇ ਸੱਜੇ ਹੋਏ ਹਨ ਅਤੇ ਖਾਲਸਾ ਉਹਨਾਂ ਨੂੰ ਆਪਣੇ ਜੌਹਰ ਵਿਖਾ ਰਿਹਾ ਹੈ। ਉੱਥੇ ਫਿਰ ਵੇਖਿਓ ਤੁਸੀਂ ਆਹ 26 ਮਾਰਚ ਇਸ ਵੇਲੇ 2024 ਦੇ ਵਿੱਚ ਵੀ ਜਿਹੜਾ ਮਹੱਲਾ ਆ ਰਿਹਾ ਵਾ, ਚਰਨ ਗੰਗਾ ਸਟੇਡੀਅਮ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦਾ, ਉੱਥੇ ਖਾਲਸੇ ਨੇ ਆਪਣਾ ਘੋੜ ਦੌੜ ਦੇ ਜ਼ੋਰ, ਨੇਜਾਬਾਜ਼ੀ, ਤਲਵਾਰਬਾਜ਼ੀ, ਗੱਤਕੇ ਦੇ ਸੋਟੀ, ਫਰੀ ਸੋਟੀ, ਜਿੱਦਾਂ ਵੀ ਜਿੰਨੀ ਜਿੰਨੀ ਕਿਸੇ ਨੇ ਆਪਣੀ ਸ਼ਸਤਰ ਵਿੱਦਿਆ ਹਾਸਲ ਕੀਤੀ ਹੈ, ਜਿੰਨੀ ਜਿੰਨੀ ਗੁਰਬਾਣੀ ਕੰਠ ਕੀਤੀ ਹੈ, ਜਿਤਨੀ ਵੀ ਕੋਈ ਗੁਰਮਤਿ ਦੇ ਅਨੁਸਾਰ ਜਿਹੜੀ ਵਿੱਦਿਆ ਵਾ ਪ੍ਰਾਪਤ ਕੀਤੀ ਹੈ, ਉਹ ਗੁਰੂ ਸਾਹਿਬ ਨੂੰ ਸੁਣਾਉਣ ਵਾਸਤੇ, ਗੁਰੂ ਸਾਹਿਬ ਨੂੰ ਦਿਖਾਉਣ ਵਾਸਤੇ ਉੱਥੇ ਜਿਹੜਾ ਇਹ ਜਿਹੜਾ ਮਹੱਤਵ ਹੀ ਇਹਦਾ ਇਹ ਆ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ ਖੁਸ਼ੀਆਂ ਲੈਣੀਆਂ ਤੇ ਜਿਹੜੀ ਮਰਿਆਦਾ ਸਾਨੂੰ ਗੁਰੂ ਸਾਹਿਬ ਨੇ ਬਖਸ਼ੀ ਆ, ਉਹ ਜਿੰਨੀ ਕੁ ਸਿੱਖ ਨੇ ਪੱਕੀ ਕੀਤੀ ਆ, ਉਹ ਉੱਥੇ ਉਹ ਆਪਣਾ ਉਹਦਾ ਜੌਹਰ ਵਿਖਾਉਂਦਾ ਹੈ, ਉਹ ਆਪਣੀ ਉੱਥੇ ਜਿਹੜੀ ਪਰਪੱਕਤਾ ਵਾ ਉਹ ਜ਼ਾਹਰ ਕਰਦਾ ਵਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫਿਰ ਉਹ ਸਿੱਖ ਦੇ ਉੱਤੇ ਸੀਸ ਤੇ ਮਿਹਰ ਭਰਿਆ ਹੱਥ ਰੱਖਦੇ, ਖੁਸ਼ੀਆਂ ਦਿੰਦੇ ਤੇ ਅਗਲਾ ਜਿਹੜਾ ਆਉਣ ਵਾਲਾ ਸਮਾਂ ਉਹਦਾ ਸੌਖਾ ਸੁਖਾਲਾ ਹੁੰਦਾ ਹੈ ਤੇ ਗੁਰੂ ਸਾਹਿਬ ਦਾ ਮਿਹਰ ਭਰਿਆ ਹੱਥ ਬਣਿਆ ਰਹਿੰਦਾ ਹੈ। ਇਹੋ ਹੀ ਭਾਵਨਾ ਲੈ ਕੇ ਜਿਹੜਾ ਸਿੱਖ ਆ ਹੋਲਾ ਮਹੱਲਾ ਮਨਾਉਂਦਾ ਹੈ।
ਸੋ ਬਾਬਾ ਜੀ, ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਵੀ ਆਪਣੀ ਜਿਹੜੀ ਸਿੱਖ ਦੀ ਜਮਾਤ ਹੀ ਕਰਾਮਾਤ ਹੈ, ਇਹ ਗੱਲ ਨਹੀਂ ਹੈਗੀ ਵੀ ਅੱਜ ਪ੍ਰਚਾਰ ਦੀ ਕਮੀ ਹੈ, ਬੜੇ ਸਾਧਨ ਨੇ ਪ੍ਰਚਾਰ ਦੇ, ਪਰ ਸਾਰੇ ਵੱਖਰੋ ਵੱਖਰੇ ਮਤਭੇਦ, ਇੱਥੋਂ ਤੱਕ ਕਿ ਇੱਕ ਪ੍ਰਚਾਰਕ ਦੂਸਰੇ ਦੀ ਗੱਲ ਨੂੰ ਕੱਢਦਾ ਗਾ ਤੇ ਇੱਥੇ ਖੂਨ ਖਰਾਬੇ ਤੱਕ ਹੋ ਜਾਂਦੇ ਨੇ। ਇਹਨਾਂ ਤੇ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਧੰਨ ਬਾਬਾ ਜੀਵਨ ਸਿੰਘ ਜੀ ਨੂੰ ਪੁੱਛਿਆ ਸੀ, ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸੀਸ ਦਿੱਲੀ ਦੇ ਵਿੱਚ ਕੱਟਿਆ ਗਿਆ ਸੀ, ਸੀਸ ਧੜ ਨਾਲੋਂ ਵੱਖਰਾ ਆਇਆ ਸੀ ਤੇ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਉਹ ਸੀਸ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਸਨ। ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਸਵਾਲ ਭਾਈ ਜੈਤਾ ਜੀ ਨੂੰ ਕੀਤਾ ਸੀ ਵੀ ਜਦੋਂ ਪਿਤਾ ਗੁਰੂ ਜੀ ਦਾ ਸੀਸ ਧੜ ਨਾਲੋਂ ਵੱਖਰਾ ਕੀਤਾ ਗਿਆ, ਉਸ ਵੇਲੇ ਕਿੰਨੇ ਕੁ ਸਿੱਖ ਉੱਥੇ ਖੜ੍ਹੇ ਸਨ, ਕਿਤਨੇ ਕੁ ਸਿੱਖ ਸਨ ਜਿਨ੍ਹਾਂ ਨੇ ਇਹ ਜਿਹੜਾ ਆਪਣਾ ਜਿਹੜਾ ਉੱਥੇ ਦਿੱਲੀ ਦੇ ਵਿੱਚ ਹੋ ਰਿਹਾ ਸੀ ਉਹ ਵੇਖਿਆ ਵਾ, ਜ਼ਾਲਮ ਹਕੂਮਤ ਵੱਲੋਂ ਇਹ ਜਿਹੜਾ ਕੀਤਾ ਗਿਆ ਕਾਰਾ। ਤੇ ਉਸ ਵੇਲੇ ਧੰਨ ਬਾਬਾ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਨੇ ਇਹ ਸਤਿਗੁਰਾਂ ਨੂੰ ਬਚਨ ਕੀਤਾ ਸੀ ਕਿ ਸਤਿਗੁਰੂ ਜੀ, ਹੋ ਸਕਦਾ ਆਪ ਜੀ ਦੇ ਸਿੱਖਾਂ ਦੀ ਕਿਤਨੀ ਗਿਣਤੀ ਹੋਵੇ, ਪਰ ਉੱਥੇ ਆਪ ਜੀ ਦੇ ਸਿੱਖਾਂ ਦੀ ਕਿਹੜੀ ਕੋਈ ਵੱਖਰੀ ਪਛਾਣ ਸੀ ਵੀ ਜਿਹੜਾ ਮੈਂ ਤੁਹਾਨੂੰ ਪਛਾਣ ਕੇ ਦੱਸ ਦੇਵਾਂ ਵੀ ਉੱਥੇ ਇਤਨੇ ਕੁ ਸਿੱਖ ਖੜ੍ਹੇ ਸਨ। ਤੇ ਉਸ ਵੇਲੇ ਗੁਰੂ ਸਾਹਿਬ ਜੀ ਨੇ ਆਪਣੇ ਪਵਿੱਤਰ ਮੁਖ ਤੋਂ ਸ੍ਰੀ ਮੁਖ ਵਾਕ ਬਚਨ ਕੀਤੇ ਸਨ ਕਿ ਮੈਂ ਇਹੋ ਜਿਹਾ ਖਾਲਸਾ ਸਾਜੂੰਗਾ ਜਿਹੜਾ ਲੱਖਾਂ ਦੇ ਵਿੱਚੋਂ ਕਿਤੇ ਵੀ ਖੜਾ ਹੋਊਗਾ, ਲੱਖ ਇਨਸਾਨ ਖੜਾ ਹੋਵੇ, ਲੱਖ ਬੰਦਾ ਖੜਾ ਹੋਵੇ, ਉਹਦੇ ਵਿੱਚ ਇੱਕ ਖਾਲਸਾ 1.25 ਲੱਖ ਵੀ ਖੜਾ ਹੋਊਗਾ ਤੇ ਉਹ ਪਛਾਣਿਆ ਜਾਊਗਾ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਖਾਲਸਾ ਵਾ। ਉਹ ਫਿਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 26 ਸਾਲ ਬਾਅਦ 1699 ਦੀ ਵਿਸਾਖੀ ਤੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ। ਪੰਜ ਸਿੰਘਾਂ ਦੇ ਸੀਸ ਮੰਗੇ, ਸਿੰਘਾਂ ਨੇ ਸੀਸ ਦਿੱਤੇ। ਫਿਰ ਸਤਿਗੁਰੂ ਜੀ ਨੇ ਇੱਕ ਬਾਣਾ ਦਿੱਤਾ ਉਹਨਾਂ ਨੂੰ, ਬਾਣਾ ਦੇ ਕੇ ਤਲਵਾਰਾਂ ਦਿੱਤੀਆਂ, ਦਮਾਲੇ ਦਿੱਤੇ ਅਤੇ ਇੱਕ ਖਾਲਸਾਈ ਫੌਜ ਤਿਆਰ ਕਰਕੇ ਸਤਿਗੁਰੂ ਜੀ ਨੇ ਖਾਲਸਾ ਪ੍ਰਗਟ ਕੀਤਾ। ਤੇ ਅਸੀਂ ਤੇ ਇਹੋ ਹੀ ਸਮਝਦੇ ਕਿ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥਾਂ ਦਾ ਖਾਲਸਾ ਪ੍ਰਗਟ ਹੋਇਆ ਹੈ, ਉਹੋ ਹੀ ਖਾਲਸਾ ਹੈ, ਉਹੋ ਹੀ ਦਲ ਪੰਥ ਨੇ, ਉਹੋ ਹੀ ਜਥੇਬੰਦੀ ਹੈ। ਅੱਜ ਕੋਈ ਵੱਖ-ਵੱਖ ਬਣਾਈ ਜਾਵੇ, ਜਿੰਨੀਆਂ ਮਰਜ਼ੀ ਬਣਾਈ ਜਾਵੇ, ਪਰ ਉਹ ਗੁਰੂ ਨੂੰ ਨਹੀਂ ਭਾਉਂਦਾ। ਗੁਰੂ ਨੇ ਤੇ ਉਹ ਬਚਨ ਕੀਤੇ ਨੇ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਗ ਦੇਉ ਮੈਂ ਸਾਰਾ, ਜਾਬੇ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਸਤਿਗੁਰੂ ਦੀ ਤਾਂ ਇਹ ਬੇਮੁਖੀ ਲੋਕ ਨੇ ਜਿਹੜੇ ਵੱਖ-ਵੱਖ ਜਥੇਬੰਦੀਆਂ ਬਣਾਈ ਜਾਂਦੇ ਆਪਣੇ ਆਪਣੇ ਨਾਂ ਚਮਕਾਉਣ ਵਾਸਤੇ, ਆਪਣੀਆਂ ਆਪਣੀਆਂ ਉੱਥੇ ਸ਼ਾਨ ਸ਼ੌਕਤਾਂ ਸ਼ੋਹਰਤਾਂ ਖੱਟਣ ਵਾਸਤੇ ਜਿਹੜਾ ਕਰ ਰਹੇ ਆ। ਇਹ ਗੁਰੂ ਤੋਂ ਬੇਮੁਖ ਲੋਕ ਨੇ, ਕਿਉਂਕਿ ਗੁਰੂ ਨੇ ਤੇ ਬਖਸ਼ਿਸ਼ ਕੀਤਾ ਸੀ ਨੀਲਾ ਬਾਣਾ, ਗੁਰੂ ਨੇ ਬਖਸ਼ਿਸ਼ ਕੀਤੀ ਸੀ ਵੱਡੀ ਤਲਵਾਰ, ਗੁਰੂ ਨੇ ਦਮਾਲੇ ਬਖਸ਼ਿਸ਼ ਕੀਤੇ ਸੀ ਤੇ ਉਹ ਤੇ ਆਪਾਂ ਅੱਜ ਪਹਿਨ ਨਹੀਂ ਰਹੇ। ਆਪਾਂ ਇਹ ਆਪਣੇ ਆਗੂ ਦੀ ਤਾਂ ਮਰਿਆਦਾ ਦੇ ਵਿੱਚ ਰਹਿ ਕੇ ਕਿਸੇ ਦਾ ਹੁਕਮ ਨਹੀਂ ਮੰਨ ਰਹੇ। ਸਾਰੇ ਕਹਿੰਦੇ ਮੈਂ ਆਗੂ, ਸਾਰੇ ਇੱਥੇ ਤੇ ਆਪਣਾ ਹੰਨੇ ਹੰਨੇ ਪੀਰ ਬੈਠੇ ਆ, ਸਾਰੇ ਕਹਿੰਦੇ ਵੀ ਅਸੀਂ ਆ ਜਥੇਦਾਰ, ਅਸੀਂ ਆ, ਤੇ ਇਦਾਂ ਤੇ ਕੋਈ ਗੱਲ ਬਣਨੀ ਨਹੀਂ। ਗੁਰੂ ਦੀਆਂ ਨਾ ਤੇ ਖੁਸ਼ੀਆਂ ਮਿਲਣੀਆਂ ਤੇ ਨਾ ਇਹਨੇ ਵੱਖੋ ਵੱਖਰੇ ਜਿਹੜੇ ਢੋਲ ਵਜਾ ਰਹੇ ਆ। ਜਿੱਦਾਂ ਤੁਸੀਂ ਕਿਹਾ ਵੀ ਜਮਾਤ ਕਰਾਮਾਤ ਹੁੰਦੀ ਹੈ, ਤੇ ਜਮਾਤ ਤੇ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਸੀ। ਜਮਾਤ ਦੇ ਵਿੱਚ ਅਨੁਸ਼ਾਸਨ ਦੇ ਵਿੱਚ ਗੁਰੂ ਦੀ ਬਖਸ਼ੀ ਹੋਈ ਮਰਿਆਦਾ ਦੇ ਵਿੱਚ ਰਵਾਂਗੇ ਤੇ ਜੋ ਰਾਜ ਭਾਗ ਵੀ ਜਿਹੜੇ ਸਾਡੇ ਤੋਂ ਪਹਿਲਾਂ ਮਿਸਲਾਂ ਦੇ ਸਮੇਂ ਵੀ ਸਾਡੇ ਵੱਡੇ ਵਡੇਰੇ ਕਰਕੇ ਗਏ ਆ, ਉਹ ਦੂਰ ਨਹੀਂ। ਦਿੱਲੀ 19 ਵਾਰ ਜਿੱਤੀ ਸੀ ਉਹਨਾਂ ਨੇ ਤੇ ਅੱਜ ਇੱਥੋਂ ਆਪਣਾ ਸ਼ੰਭੂ ਨਹੀਂ ਲੰਘਣ ਦੇਣ ਡੇ। ਇਹ ਇਹੋ ਜਿਹੇ ਆਪਣੇ ਬਣ ਚੁੱਕੇ ਨੇ ਹਾਲਾਤ। ਇਹ ਗੁਰੂ ਤੋਂ ਬੇਮੁਖ ਹੋਣ ਵਾਲੀਆਂ ਹੀ ਗੱਲਾਂ ਨੇ ਜਿਹੜੀਆਂ ਜਮਾਤ ਕਰਾਮਾਤ ਟੁੱਟੀ ਹੋਈ ਆ, ਤਾਂ ਹੀ ਇਹਨਾਂ ਦੀ ਕੋਈ ਕਿਸੇ ਪਾਸੇ ਵੀ ਪੂਰੀ ਨਹੀਂ ਪੈਣ ਡਈ।
ਗਰਗ ਜਾਵੇ ਨਿਹਾਲ ਹੋ ਜਾਵੇ, ਮਹਾਂਪੁਰਖਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਨਿਹਾਲ ਹੋ ਜਾਵੇ, ਦਲ ਪੰਥ ਗ੍ਰੰਥ ਮਹਾਰਾਜ ਦੀ ਚੜ੍ਹਦੀ ਕਲਾ ਹੋ ਜਾਵੇ, ਫਤਿਹ ਪਾਵੇ।
ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਮਾਤਾ ਸਾਹਿਬ ਗੁਰੂ ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਚਰਨਾਂ ਨੂੰ ਭਾਵੇ।
ਕਰੇ ਜਾਵੇ, ਨਿਹਾਲ ਹੋ ਜਾਵੇ, ਗੁਰੂ ਦੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, 40 ਮੁਕਤੇ, ਚਮਕੌਰ ਦੀ ਗੜ੍ਹੀ ਦੇ ਸ਼ਹੀਦਾਂ ਸਿੰਘਾਂ ਨੂੰ ਭਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।